ਮਰਦਿਆਂ ਮੈਂ ਟੀ-ਸ਼ਰਟ ਪਾਈ ਆ, ਮੈਂ ਪੂਰੀ ਬਾਂਹ ਦੀ ਲਿਆਉਣੀ ਚਾਹੀਦੀ ਸੀ ਮੈਨੂੰ। ਇਹ ਪੱਥਰ ਜਿੰਨਾ ਮਰਜ਼ੀ ਪਾਣੀ ਦਾ ਫੁਹਾਰ ਤੇਜ਼ ਆ ਜੇ, ਫਿਰ ਉਹ ਹਿੱਲਦਾ ਨਹੀਂ। ਤੇ ਬਾਕੀ ਇਹ ਉਹੀ ਪੁਲ ਆ ਜਿਹੜਾ ਇਹ ਪਾਣੀ ਉੱਤੋਂ ਦੀ ਹੋ ਗਿਆ ਸੀ ਪਿਛਲੀ ਵਾਰ ਜਦੋਂ ਬਾੜ ਬੂੜ ਆਈ ਸੀ। ਆਪਾਂ ਪਹੁੰਚ ਚੁੱਕੇ ਆ ਨਦੀ ਕਿਨਾਰੇ ਤੇ ਨਦੀ ਦਾ ਬੁਹਾਰ ਬਹੁਤ ਤੇਜ਼ ਆ, ਉਰੋਂ ਬਹੁਤ ਤੇਜ਼ ਆ ਰਿਹਾ, ਤੁਸੀਂ ਦੇਖ ਸਕਦੇ ਹੋ। ਸੋ ਹਾਂਜੀ ਗਾਇਜ਼, ਕੀ ਹਾਲ ਚਾਲ ਆ ਜੀ? ਸਾਰੇ ਠੀਕ ਠਾਕ ਹੋ? ਤੇ ਆਪਾਂ ਇੱਥੇ ਰੂਮ ਲੈਤਾ ਸੀ ਰੈਂਟ ਤੇ, ਤੇ ਰੂਮ ਤੁਹਾਨੂੰ ਦਿਖਾਉਂਦੇ ਆ। ਆਹ ਰੂਮ ਲੈਤਾ ਸੀ, ਆਹ ਆਪਣੇ ਨਾਲ ਦੇ ਪਏ ਨੇ ਜੀ ਕਾਲੀ। ਤੇ ਹੁਣ ਟਾਈਮ ਹੋ ਚੁੱਕਿਆ ਛੇ, ਸਾਢੇ ਛੇ ਹੋ ਗਏ, ਤੇ ਆਪਾਂ ਹੁਣ ਚੱਲੇ ਆ ਇਸ਼ਨਾਨ ਕਰਨ ਵਾਸਤੇ ਸਰੋਵਰ 'ਚ ਗੁਰੂ ਘਰ। ਤੇ ਫਿਰ ਤੁਹਾਨੂੰ ਮਾਹੌਲ ਘੁਮਾਵਾਂਗੇ ਵੀ ਮਨੀਕਰਨ ਸਾਹਿਬ, ਦੁਕਾਨਾਂ ਵੀ ਘੁਮਾਵਾਂਗੇ, ਗ- ਉਹ ਗਰਮ ਗੁਫਾ, ਹੋਰ ਗੁਰਦੁਆਰਾ, ਬਹੁਤ ਚੀਜ਼ਾਂ ਨੇ ਘੁੰਮਣ ਵਾਲੀਆਂ। ਮੈਂ ਵੀ ਫਸਟ ਟਾਈਮ ਆਇਆਗਾ ਤੇ ਆਹ ਸਾਨੂੰ ਨਾਲ ਨਾਲ ਲੈ ਕੇ ਜਾਣਗੇ, ਘੁਮਾਉਣਗੇ ਕੀ ਕੀ ਆ, ਕੀ ਗੱਲਬਾਤ ਆ ਕਿ ਨਹੀਂ ਬਾਈ।
ਹਾਂਜੀ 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 ਵੀਰ ਜੀ, ਵਿਊ ਚੈੱਕ ਕਰੋ ਵੀਰ ਜੀ।
ਤੇ ਤੁਹਾਨੂੰ ਬਾਹਰਲਾ ਮਾਹੌਲ ਦਿਖਾਉਂਦੇ ਆ, ਬਾਹਰਲਾ ਮਾਹੌਲ ਕੀ ਆ। ਉਹ ਦੇਖੋ, ਦੇਖੋ ਕਿੰਨੇ ਬੱਦਲ ਉੱਡਦੇ ਆ।
ਵਿਊ ਤਾਂ ਨੂੰ ਦਿਖਾ ਮੜਾ ਵਿਊ। ਪਾਫਾ ਉੱਡਦੀਆਂ ਨੇ ਇੱਥੇ ਕਹਿੰਦੇ।
ਦੇਖੋ ਆਹ ਕਮਰਾ ਜਿਹੜਾ, ਆਹ ਕਮਰਾ ਇਹ ਵਿੱਚ ਆ ਰਿਹਾ ਤੇ ਵਿਊ ਬਹੁਤ ਘੈਂਟ ਆਵੇ ਯਾਰ, ਹੈ
ਗੰਦਾ ਆਊਗਾ ਕੋਈ ਵਿਊ ਇਹਦੇ ਕਰਕੇ।
ਇਹਦੇ ਕਰਕੇ ਨਹੀਂ ਵਧੀਆ ਆ ਰਿਹਾ। ਚਲੋ ਤੁਹਾਨੂੰ ਹੁਣ ਬਾਹਰ ਬਾਹਰ ਜਾ ਕੇ ਦਿਖਾਉਂਦੇ ਆ ਅਸੀਂ ਵਿਊ ਕਿਵੇਂ ਦਾ ਹੁੰਦਾਗਾ।
ਹੁਣ ਉਹ ਬਹਿ ਗਿਆ।
ਤੇ ਚੱਲਦੇ ਆਂ ਬਸ, ਥੋੜੇ ਦੋ ਮੁੰਡੇ ਦਾ ਬਸ ਚ ਚਲੇ ਗਏ ਨੇ ਇਸ਼ਨਾਨ ਕਰਨ, ਤੇ ਆਪਾਂ ਚੱਲਦੇ ਆਂ। ਆਹ ਰੂਮ ਹੈ ਇੱਕ ਸਾਡਾ, ਆਹ ਰੂਮ ਆਈ, ਆਹ ਰੂਮ ਲੈਂਦਾ ਸਾਨੇ। ਤੇ ਚੱਲਦੇ ਆਂ ਆਪਾਂ ਥੋੜੀ ਦੇਰ ਨੂੰ, ਮਿਲਦਾ ਤੁਹਾਨੂੰ ਸਰੋਵਰ, ਸਰੋਵਰ ਮਿਲਦਾ ਤੁਹਾਨੂੰ ਇਸ਼ਨਾਨ ਕਰਨ ਨੂੰ। ਦੁਕਾਨਾਂ ਇਸ ਵੇਲੇ ਬੰਦ ਪਈਆਂ ਨੇ ਤੇ ਥੋੜ੍ਹੇ ਟਾਈਮ ਨੂੰ ਖੁੱਲਣਗੀਆਂ ਦੁਕਾਨਾਂ।
ਮਰਦ ਦਿਖਾ ਉਧਰ ਮਰਦ।
ਆ ਮਰਦ ਦੇਖੋ ਜੀ, ਖੱਚਰ ਘੋੜੇ ਆ ਸਭ ਤੋਂ ਵੱਡਾ ਹੀ ਆ।
ਖੱਚਰ ਘੋੜੇ,
ਦੇਖੋ ਇੰਨਾ ਆਲਸ ਪਾਉਣਾ ਇਹਦੇ 'ਚ, ਗੱਲਾਂ ਹੀ ਛੱਡ ਦੋ।
ਖੱਚਰ ਘੋੜੇ।
ਦੇਖ ਲਓ
ਅੱਧਾ ਘੰਟਾ ਹੋ ਗਿਆ ਸਾਨੂੰ ਇੱਥੇ ਬੈਠੇ ਨੂੰ।
ਇੱਧਰ ਦੇਖੋ ਤੁਸੀਂ ਵਿਊ। ਤੇ ਚਲੋ ਆਪਾਂ ਚੱਲਦੇ ਹਾਂ ਹੁਣ ਸਰੋਵਰ, ਸਰੋਵਰ 'ਚ ਇਸ਼ਨਾਨ ਕਰਨ ਚੱਲਦੇ ਹਾਂ। ਤੇ ਦੇਖੋ ਤੁਸੀਂ, ਤੇ ਆਪਾਂ ਟੀ-ਸ਼ਰਟ ਆਪਦੀ ਜਿਹੜੀ ਬਣਾਈ ਸੀ, ਪ੍ਰਿੰਟ ਕੀਤੀ ਸੀ, ਉਹ ਬਣਾਈ ਆ ਟੀਮ ਜ਼ੀਰੋ ਨੌਂ ਸਟਿੱਕ। ਹਾਂ ਉਹ ਸਟਿੱਕ ਰਹਿ ਗਈ ਯਾਰ ਬੈਗ 'ਚ ਪਈ।
ਫੋਟੋ ਦਾ ਦਰਿਆ ਨਹੀਂ ਦੀ ਬਈ, ਇੰਨਾ ਇੰਨਾ ਮੂੰਹ ਮੂੰਹ
ਚਲ ਪਤਾ ਮੈਨੂੰ ਆ ਦੇ ਹੁਣ ਲੈ, ਹੁਣ ਸੱਟ ਆ ਰਿਹਾ। ਤੇ ਚੱਲਦੇ ਹੁਣ ਸਰੋਵਰ 'ਚ ਮਿਲਦੇ ਸਿੱਧਾ ਜਾ ਕੇ। ਸੋ ਹਾਂਜੀ ਗਾਇਸ, ਤੇ ਆਪਾਂ ਪਹੁੰਚ ਚੁੱਕੇ ਆ ਨਦੀ ਕਿਨਾਰੇ ਤੇ ਨਦੀ ਦਾ ਬੁਹਾਰ ਬਹੁਤ ਤੇਜ਼ ਆ, ਉਰੋਂ ਬਹੁਤ ਤੇਜ਼ ਆ ਰਿਹਾ, ਤੁਸੀਂ ਦੇਖ ਸਕਦੇ ਹੋ। ਤੇ ਮੈਂ ਮੈਂ ਇਸ ਕਰਕੇ ਲਿਆਤੀ ਸੀ, ਮੈਨੂੰ ਪਤਾ ਸੀ ਆਵਾਜ਼ ਉਰੋਂ ਆਉਣੀ ਨਹੀਂ। ਤੇ ਆਹ ਪੱਥਰ ਦੇਖੋ ਉਰੇ, ਇਹ ਉਰੀ ਪਿਆ, ਇਹਨੂੰ ਪਤਾ ਨੀ ਨੰਦੀ ਕਹੇ ਜਾਂਦੇ ਨੇ ਸ਼ਾਇਦ। ਇਹ ਪੱਥਰ ਜਿੰਨਾ ਮਰਜ਼ੀ ਪਾਣੀ ਦਾ ਫੁਹਾਰ ਤੇਜ਼ ਆ ਜੇ, ਫਿਰ ਉਹ ਹਿੱਲਦਾ ਨਹੀਂ। ਤੇ ਬਾਕੀ ਇਹ ਉਹੀ ਪੁਲ ਆ ਜਿਹੜਾ ਇਹ ਪਾਣੀ ਉੱਤੋਂ ਦੀ ਹੋ ਗਿਆ ਸੀ ਪਿਛਲੀ ਵਾਰ ਜਦੋਂ ਬਾੜ ਬੂੜ ਆਈ ਸੀ।
ਆਹ ਦੇਖੋ, ਵਿਊ ਚੈੱਕ ਕਰੋ ਜੀ। ਤੇ ਆਪਾਂ ਹੁਣ ਸਰੋਵਰ ਘਰ ਵੱਲ ਚੱਲਦੇ ਆ। ਆਇਆ ਓਏ, ਆਇਓ। ਵਿਊ ਦੇਖੋ, ਮੈਂ ਕਹਿੰਦਾ ਠੰਡ ਬਾਬੇ ਪੂਰੀ ਲੱਗ ਰਹੀ ਆ ਉਰੇ। ਚਲ ਦੇਖਾਂਗੇ ਬਾਵਾਂਗੇ। ਤੇ ਵਿਊ ਚੈੱਕ ਕਰੋ, ਸਿਰ ਬਾਹਲਾ ਐਂਡ ਆਉਂਦਾ। ਦੇਖੋ ਯਾਰ, ਦੇਖੋ ਯਾਰ। ਤੇ ਚਲੋ ਗਾਇਸ, ਮਿਲਦੇ ਆ ਆਪਾਂ ਤੁਹਾਨੂੰ ਫਿਰ। ਤੇ ਆ ਜਾਂਦਾ ਸਰੋਵਰ ਨੂੰ ਰਾਹ ਬਈ, ਤੇ ਆਪਾਂ ਚੱਲਦੇ ਨਾਲ ਦੇ ਆਪਣੇ ਥੋੜੇ ਅੱਗੇ ਚਲੇ ਗਏ ਤੇ ਆਪਾਂ ਵੀਡੀਓ ਵੀਡੀਓ ਸ਼ੂਟ ਕਰਨ ਲੱਗ ਗਏ ਸੀ ਬਲੌਗ। ਦੇਖਦੇ ਹਾਂ ਹੈਗੇ ਨੇ ਉਰੇ। ਤੇ ਆਹ ਬਾਈ ਗਰਮ ਪਾਣੀ ਦਾ ਸਰੋਵਰ ਦੇਖੋ, ਉੱਪਰ ਨਹਾਉਂਦੇ ਬੰਦੇ। ਗਰਮ ਪਾਣੀ ਦਾ ਇਹ 'ਚ ਸਾਰਾ ਗਰਮ ਪਾਣੀ ਆ। ਤੁਸੀਂ ਇੱਕ ਗੱਲ ਨੋਟ ਕਰਿਓ, ਇੱਥੇ ਗਰਮ ਪਾਣੀ ਆ, ਨਾਲ ਹੀ ਨਦੀ ਵਹਿੰਦੀ ਆ। ਆਹ ਦੇਖੋ, ਉਧਰ ਨਾਲ ਨਦੀ ਵਹਿੰਦੀ ਆ, ਉੱਥੇ ਠੰਡਾ ਪਾਣੀ ਆਉਂਦਾ ਹੈਗਾ। ਮਾੜੀ ਮੋਟੀ ਸਲਾਬ ਦਾ ਵੀ ਫਰਕ ਨਹੀਂ। ਗਰਮ ਪਾਣੀ ਆ ਓਏ, ਪੂਰਾ ਤੱਤਾ ਹੈ, ਪੂਰਾ ਤੱਤਾ ਗਾ।
ਪੂਰਾ ਤੱਤਾ।
ਨਾਲ ਦੇ ਪਤਾ ਨਹੀਂ ਕਿੱਧਰ ਲੰਘ ਗਏ ਯਾਰ, ਚਲੋ ਦੇਖਦੇ ਆ ਉਹਨਾਂ ਨੂੰ ਫਿਰ। ਇਤਨਾ ਹੁਣ ਜਾ ਇਹ ਨਹਿਰਵਾ ਕਿੰਨਾ ਗਰਮ ਪਾਣੀ
ਬਹੁਤ ਗਰਮ ਆ ਯਾਰ, ਅੰਦਰ ਨੇ ਉਹ ਹੱਥਾਂ ਨੂੰ ਨਹੀਂ ਲੱਗਦਾ।
ਹੈ।
ਸਹੀ ਗੱਲ ਆ, ਸਹੀ ਗੱਲ ਆ ਬਾਬਾ।
ਵਿੱਚ ਤੋਂ ਵੜਕਰ ਹੀ ਰਹੇਂਗੇ, ਵਿੱਚ ਤੋਂ ਵੜਕਰ ਹੀ ਰਹੇਂਗੇ, ਜਿੰਨਾ ਮਰਜ਼ੀ ਗਰਮ ਹੋਵੇ, ਵੜਕਰੀਏ ਨੇ ਇਹ।
ਰਹੇਂਗੇ ਇਹ ਵੜ ਬੜੀਏ ਨੇ, ਇਹ ਇਹ ਵਿੱਚ ਤੋਂ ਵੜ ਕਰ ਹੀ ਰਹੇਂਗੇ।
ਹਾਂ ਬਈ,
ਬਾਹਰ ਯਾਰ ਠਾਈ ਠੰਡ ਲੱਗਦੀ ਹੈਗੀ, ਪਾਣੀ ਗਰਮ ਆ, ਪਾਣੀ ਦੇ ਵਿੱਚ ਵੜ ਨਹੀਂ ਸਕਦੇ।
ਕਿਉਂ ਜੱਸੂ, ਤੂੰ ਤੂੰ ਤਾਂ ਫਿਰ ਵੜੇਗਾ, ਤੂੰ ਤੂੰ ਨਹਿਰ ਚ ਨਹਾਉਂਦਾ ਰਿਹਾਗਾ।
ਪਾਣੀ ਗਰਮ ਵਾਲਾ,
ਦੇਖ ਲਾਂਗੇ ਬਾਈ ਵੜ ਕੇ,
ਪਾਣੀ ਗਰਮ ਵਾਲਾ ਹੈ।
ਗਰਮ ਬਾਹਲਾ ਨਾ ਪਾਣੀ।
ਗਰਮ ਬਾਲਾ। ਉਹ ਡੱਬਾ ਕੱਢ ਕੇ ਲਿਆਉਣਾ, ਉਹ ਡੱਬਾ ਤੇ ਦੇਣਾ, ਉਹ ਡੱਬਾ।
ਇਹ ਬਾਹਰ ਖੜੇ ਰਹਿੰਦੇ ਆ।
ਉਹ ਪੀਲਾ ਜਿਹਾ ਡੱਬਾ ਜਿਹੜਾ ਦੇਖ ਰਹੇ ਹੋ ਤੁਸੀਂ, ਉਹ ਕੱਢ ਕੇ ਲਿਆਉਣਾ ਮੁੰਡਾ ਕਹਿੰਦਾ। ਡੱਬਾ ਗਰਮ ਬਹੁਤ ਆ। ਕਿਉਂ ਓਏ, ਕਿਵੇਂ ਦਾ ਲੱਗਦਾ ਪਾਣੀ?
ਪਾਣੀ ਵੀਰੇ ਵਿੱਚ ਨਹੀਂ ਵੜਿਆ ਜਾਂਦਾ, ਉਹ ਗਰਮ ਬਹੁਤ ਹੈਗਾ। ਬਾਹਰ ਬਹਿ ਕੇ ਮਾੜਾ, ਬਾਹਰ ਜਦੋਂ ਪਹਿਲੀ ਪਹਿਲੀ ਵਾਰ ਪਾਣੀ ਪਾਉਣੇ ਆਗੇ, ਉਦੋਂ ਪਿੰਡਾ ਬਹੁਤ ਸਾੜਦਾਗਾ।
ਬਾਹਰ ਹੀ ਨਾ ਜਾਊਂਗਾ ਨਾ। ਹਾਂ, ਸੜਤਾ ਬਾਬੇ ਪਿੰਡਾ ਬਾਬੇ, ਨਹਾਤਾ ਨਹੀਂ ਜਾਂਦਾ ਬਾਹਰੇ ਤਾਂ, ਅੰਦਰ ਸੱਚ ਸੌਰੀ। ਪਾਣੀ ਗਰਮ ਬਹੁਤ ਆ ਉਰੇ। ਕਿਉਂ ਬਈ, ਵੜ ਕੇ ਦੇਖੇਗਾ ਅੰਦਰ? ਵੜ ਕੇ ਦੇਖੇਗਾ ਅੰਦਰ?
ਨਾ ਵੀਰੇ, ਬੜਾ ਗਰਮ ਆ ਪਾਣੀ।
ਗਰਮ ਆ ਪਾਣੀ ਆ, ਵੜਿਆ ਨਹੀਂ ਜਾਂਦਾ ਮਿੱਤਰੋ। ਪਾਣੀ ਉਰੇ ਬਹੁਤ ਗਰਮ ਆ ਪਾਣੀ। ਕਹਿੰਦੇ ਗਾ ਨਾਲ ਹੀ ਦੇਖ ਲਓ ਇੱਧਰ ਆ ਨਦੀ ਜੀ ਵਹਿੰਦੀ ਆ, ਦੇਖੋ ਇੱਧਰ ਨਦੀ 'ਚ ਠੰਡਾ ਪਾਣੀ ਆ, ਉਰੇ ਪਰ ਗਰਮ ਪਾਣੀ ਆ। ਇਹੀ ਆ ਕੁਦਰਤ ਦਾ ਕਰਿਸ਼ਮਾ, ਦੇਖ ਲਓ ਤੁਸੀਂ ਕਿ ਨਹੀਂ। ਤੇ ਬਾਹਰੇ ਵੜ ਕੇ ਨਾ ਹੋਗੇ ਫਿਰ, ਅੰਦਰ ਜਾਂਦੇ ਨਹੀਂ, ਅੰਦਰ ਜਾਂਦੇ ਨਹੀਂ ਤੁਸੀਂ, ਅੰਦਰ ਜਾਂਦੇ ਨਹੀਂ।
ਕਿਵੇਂ? ਕਿਹਦੇ ਅੰਦਰ? ਲੈ ਮਰਨਾ, ਆਲੂ ਵਾਂਗੂ ਛਿੱਲ ਕੇ ਮਾਰੂਗਾ।
ਚੱਲ ਠੀਕ ਆ, ਓਕੇ ਬਾਈ, ਚਲੋ ਤੁਸੀਂ ਚੱਲਿਆ, ਜੱਸੂ ਮਾਰੂਗਾ ਛਾਲ।
ਕੀ ਹੋ ਗਿਆ ਓਏ? ਨਹੀਂ ਜਾਇਆ ਜਾਂਦਾ।
ਓਏ ਬਾਈ, ਹੱਥ ਜੋੜੇ ਨਾ ਓਏ।
ਸੋ ਹਾਂਜੀ, ਫਾਈਨਲੀ ਆਪਾਂ ਨਹਾ ਨੂੰ ਕੇ ਰੈਡੀ ਹੋ ਚੁੱਕੇ ਆ।
ਕਿਉਂ ਚ ਬੀਬੀ ਚੱਲਣਾ?
ਪਾਣੀ ਬਾਬੇ ਬਹੁਤ ਗਰਮ ਗਰਮ ਸੀ ਯਾਰ, ਤੇ ਨਹਾਤੀ ਮਸਾਂ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆਪਾਂ ਗਾਂਹ ਨੂੰ ਚੱਲਦੇ ਆਂ, ਦੇਖਦੇ ਹੁਣ ਕਿੱਧਰ ਨੂੰ ਲੈ ਕੇ ਜਾਣਗੇ ਆਪਾਂ ਦਾ ਪਤਾ। ਦੇਖੋ ਬੱਦਲ ਦੇਖੋ ਕਿੰਨੇ ਉੱਠ ਰਹੇ। ਤੇ ਆਪਾਂ ਗਾਂਹ ਨੂੰ ਚੱਲਦੇ ਆਂ ਹੁਣ, ਦੇਖਦੇ ਕੀ ਆਹ ਲੜੀ ਹੁਣ ਤੇ ਫੋਟੋ ਫੋਟੋਆਂ ਵੀ ਖਿੱਚਦੇ ਆਪਾਂ ਤੇ ਬਲੌਗ ਆਪਣਾ ਕੰਟੀਨਿਊ ਆ। ਤੇ ਚੱਲਦੇ ਆਪਾਂ ਗਾਂਹ ਨੂੰ ਹੁਣ ਤੇ ਤੁਹਾਨੂੰ ਵਿਊ ਚੈੱਕ ਕਰਾਉਂਦੇ ਆ, ਦੇਖੋ। ਸੋ ਹਾਂਜੀ ਬਾਈ, ਆਪਾਂ ਲੰਗਰ ਛਕ ਲਿਆ, ਲੰਗਰ 'ਚ ਸੇਵਾ ਵੀ ਕਰਾਤੀ ਤੇ ਗੁਰਦੁਆਰੇ ਮੱਥਾ ਵੀ ਟੇਕ ਲਿਆ। ਤੇ ਹੁਣ ਆਪਾਂ ਮੱਥਾ ਮੱਥਾ ਟੇਕ ਕੇ ਇੱਧਰ ਉੱਤੇ ਆਏ ਸੀ। ਇੱਧਰੋਂ ਮੈਂ ਤੁਹਾਨੂੰ ਦਿਖਾਉਂਦਾ ਉੱਤੇ ਵਿਊ, ਬਾਬੇ ਬਹੁਤ ਵਧੀਆ ਆ ਰਿਹਾ, ਪਹਾੜ, ਧੂੰਆਂ ਜਾਂ ਮਤਲਬ ਸਲਾਬ ਜਿਹੜੀ ਉੱਠ ਰਹੀ ਆ, ਤੁਹਾਨੂੰ ਦਿਖਾਉਂਦਾ ਮੈਂ। ਚੈੱਕ ਕਰੋ ਮਾੜਾ ਜਿਹਾ, ਦੇਖੋ, ਦੇਖ ਲਓ ਕੀ ਸੀ ਆ। ਦੇਖੋ ਆਹ ਨਦੀ, ਨੀਚੇ ਪੂਰੀ ਨਦੀ ਆ, ਬਹੁਤ ਘੈਂਟ ਵਿਊ ਆ ਰਿਹਾ ਦੇਖੋ। ਤੇ ਆਪਾਂ ਥੋੜਾ ਬਾਜ਼ਾਰ ਵੀ ਘੁੰਮਣ ਜਾਵਾਂਗੇ ਹੁਣ। ਇੱਥੇ ਇੱਥੋਂ ਆਏ ਆ ਅਸੀਂ, ਆਹ ਸਾਡੇ ਨਾਲ ਖੜੇ। ਠੰਡ ਕਿੰਨੀ ਕਿੰਨੀ ਕੁ ਠੰਡ ਲੱਗ ਰਹੀ ਆ ਓਏ?
ਠੰਡ ਵਾਲੀ ਲੱਗ ਰਹੀ ਆ ਬਈ।
ਹੈਂ, ਠੰਡ ਬਹੁਤ ਆ।
ਹਰੀਗੜ੍ਹ ਦੇ ਵਿੱਚ ਜਾ ਕੇ ਲੱਭੂਗਾ।
ਹਰੀ ਰਾਤ ਵੀ ਲੱਭਣਾ ਹਰੀ ਗਾ ਹੈ।
ਲੱਭਣੇ ਦੀ ਉਹ ਪੱਥਰ ਦੀ ਨਾ, ਇੱਥੋਂ ਛਾਲ ਮਾਰੇਗਾ ਪੱਥਰ ਦੀ ਵੱਜ ਕੇ ਮਰ ਜਾਏਗਾ ਓਏ। ਤੇ ਚਲੋ ਨਾਲ ਜੁੜੇ ਰਹੋ ਤੁਸੀਂ। ਤੇ ਠੰਡ ਬਹੁਤ ਆ ਬਾਈ। ਤੇ ਆਪਾਂ ਕੱਲ ਨੂੰ ਤੁਰਾਂਗੇ ਔਰ ਅੱਜ ਪੂਰਾ ਸਾਰਾ ਦਿਨ ਉਰੇ ਘੁੰਮਾਂਗੇ, ਦੁਕਾਨਾਂ ਦੁਕਾਨਾਂ ਘੁੰਮਾਂਗੇ, ਗਰਮ ਗੁਫਾ, ਠੰਡੀ ਗੁਫਾ, ਸਾਰੀ ਤੁਹਾਨੂੰ ਘੁਮਾਵਾਂਗੇ। ਉਹ ਸਰੋਵਰ ਹੈ ਜਿੱਥੇ ਅਸੀਂ ਨਹਾਤੇ ਸੀ, ਉਹ ਸਰੋਵਰ 'ਚ ਨਹਾਤੇ ਸੀ। ਇੱਕ ਵਾਰ ਦੇਖੋ ਤੁਸੀਂ, ਆਹ ਤਾਂ ਠੰਡੇ ਪਾਣੀ ਦੀ ਨਦੀ ਵਹਿੰਦੀ ਆ, ਉਹ ਪਰਲੇ ਪਾਸੇ ਗਰਮ ਪਾਣੀ ਆ। ਜਦ ਆਪਾਂ ਆਪਣੇ ਹੋਏ ਨਾ ਉਹਦਾ ਗਰਮ ਪਾਣੀ ਦੇ ਐਵੇਂ ਕੋਸਾ ਬੜਾ ਹੋ ਜਾਂਦਾ, ਐਵੇਂ ਠੰਡਾ ਪਾਣੀ ਆ ਰਿਹਾ, ਸਲਾਬ ਸਲੂਬ ਨਾਲ ਠੰਡਾ ਹੋ ਜਾਂਦਾ, ਪਰ ਨਹੀਂ, ਪੂਰੀ ਮਤਲਬ ਅੱਗ ਦੀ ਜਵਾਲਾ ਹੀ ਇੱਕ ਹਿਸਾਬ ਨਾਲ ਉਹ ਪਾਣੀ ਬਹੁਤ ਗਰਮ ਪਾਣੀ ਆ ਜਾਂ ਨਾਲ ਠੰਡਾ ਪਾਣੀ ਆ ਆਹ ਨਦੀ ਦਾ।
ਦੇਖ ਲਓ ਕੀ ਕੁਦਰਤ ਦਾ ਕਰਿਸ਼ਮਾ, ਮਤਲਬ ਵਰਦਾਨ ਹੀ ਆ ਉਹ ਇੱਕ ਹਿਸਾਬ ਨਾਲ। ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਨੇ ਟੂਰਿਸਟ ਉਰੇ ਘੁੰਮਣ ਵਾਸਤੇ, ਦੇਖਣ ਵਾਸਤੇ ਆਹ ਚੀਜ਼। ਤੇ ਐਤਕੀ ਆਪਾਂ ਨੂੰ ਵੀ ਮੌਕਾ ਮਿਲਿਆ ਘੁੰਮਣ ਦਾ ਉਰੇ। ਤੇ ਨੌ ਦੋ ਜਣੇ ਨਾਲ ਦੇ ਸਾਡੇ ਪਤਾ ਨਹੀਂ ਕਿੱਧਰ ਗਏ, ਕਹਿੰਦੇ ਸਮਾਨ ਰੱਖ ਕੇ ਆਉਂਦੇ ਆ। ਉਹਨਾਂ ਨੂੰ ਕਾਲ ਕੂਲ ਲਾ ਕੇ ਪੁੱਛਦੇ ਆ ਕਿੱਥੇ ਆ, ਤੇ ਆਪਾਂ ਹੋਰ ਰਾਹ ਘੁੰਮਦੇ ਆ। ਚਲੋ ਜੀ, ਮਿਲਦੇ ਆ ਤੁਹਾਨੂੰ ਫਿਰ। ਦੇਖੋ ਜੀ, ਅਸੀਂ ਹੁਣ ਪੂਰਾ ਉੱਤੇ ਆ ਚੁੱਕੇ ਆ। ਇਹ ਤੋਂ ਉੱਤੇ ਹੋਰ ਵੀ ਆ, ਇਹਦੇ ਉੱਤੇ ਮੈਂ ਤੇ ਗੇਟ ਗੂਟ ਲੱਗੇ ਪਏ, ਜਾਣ ਨਹੀਂ ਦਿੰਦੇ। ਆਹ ਦੇਖੋ ਵਿਊ, ਦੇਖੋ ਇਧਰੋਂ ਕਿੰਨਾ ਘੈਂਟ ਆਉਂਦਾ ਵਿਊ ਇੱਥੇ। ਪਹਾੜੀਆਂ ਦੇਖੋ ਕੀ।